ਤੂੰ ਹੀ ਮੇਰਾ ਪਿਆਰ ਮੇਰਾ, ਤੂੰ ਹੀ ਰੱਬ ਨੀ, ਤੇਰੇ ਮੰਨਣੇ ਪੈਣਗੇ ਭਾਣੇ। ਹਾੜਾ ਹਾੜਾ ਜਾਈ ਨਾ ਨੀ ਦਿਲ ਤੋੜ ਕੇ, ਟੋਟੇ ਦਿਲ ਦੇ ਚੁਗੇ ਨੀ ਜਾਣੇ। ਹਾੜਾ ਹਾੜਾ ਜਾਈ ਨਾ ਨੀ ਦਿਲ ਤੋੜ ਕੇ, ਟੋਟੇ ਦਿਲ ਦੇ ਚੁਗੇ ਨੀ ਜਾਣੇ। ਮੈਂ ਮੇਰਾ ਇੱਥੇ ਆਉਣਾ ਹੋਣਾ ਸੀ, ਬਹਾਨਾ ਬਣਨਾ ਸੀ ਇਕੱਠੇ ਹੋਣ ਦਾ, ਵਿਆਹ ਦਾ ਬਹਾਨਾ ਬਣ ਕੇ ਇੱਥੇ ਆਇਆ, ਪੁਰਾਣੀ ਟੀਮ ਇਕੱਠੀ ਹੋ ਗਈ, ਖੁਸ਼ੀ ਹੈ ਕਿਉਂਕਿ ਗਾ ਸਕਦੇ ਹਾਂ। ਗਾ ਤਾਂ ਹੁਣ ਮੈਂ ਵੈਸੇ ਵੀ ਮੈਂ ਉੱਥੋਂ ਹੀ ਬੈਠਾ ਗਾ ਸਕਦਾ ਜੀ, ਮੈਂ ਉੱਥੇ ਇੱਕ ਆਪਣਾ ਆਪਣਾ ਵੋਕਲ ਕਰਕੇ ਭੇਜ ਦਿਓ, ਗਾਣਾ ਬਣ ਜਾਂਦਾ। ਪਰ ਜਿਹੜੀ ਜਿਹੜੀ ਤੁਸੀਂ ਅੰਦਰਲੀ ਰੂਹ ਆ ਨਾ, ਉਹ ਨਹੀਂ ਖੁਸ਼ ਹੁੰਦੀ।
ਜਿਹੜੇ ਸਾਡੇ ਗੀਤ ਹੈ ਉਹ ਨੈਚੁਰਲੀ ਹੈ, ਉਹ ਰਿਸ਼ਤਿਆਂ ਨਾਲ ਹੈ। ਜੇ ਤੁਹਾਡੀ ਕਿਸੇ ਦੀ ਜੋੜੀ ਟੁੱਟੀ ਹੈ, ਕਿਸੇ ਦਾ ਪਿਆਰ ਟੁੱਟਿਆ ਹੈ, ਕੋਈ ਮੀਆਂ ਬੀਬੀ ਅੱਡ ਹੋਏ ਨੇ, ਉਹਨਾਂ ਦਾ ਦੁੱਖ ਹੈ।
ਜਿੰਨੇ ਟੁਕੜੇ ਹੋਣੇ ਦਿਲ ਦੇ ਨੀ, ਹਰ ਟੁਕੜੇ ਤੇ ਤੇਰਾ ਨਾਂ ਹੋਣਾ। ਸਾਨੂੰ ਜ਼ਿੰਦਗੀ ਧੋਖਾ ਦੇ ਚੱਲੀ, ਹੁਣ ਮੌਤ ਨੂੰ ਵੀ ਅਜਮਾਵਾਂਗੇ। ਜੇ ਉਹ ਵੀ ਬੇਵਫਾ ਨਿਕਲੀ, ਫੇਰ ਦੱਸ ਕਿੱਧਰ ਨੂੰ ਜਾਵਾਂਗੇ। ਤੂੰ ਦੋਸ਼ BHINDER ਨੂੰ ਦੇਵੇਂਗੀ, ਪਰ ਤੇਰਾ ਸਭ ਗੁਨਾਹ ਹੋਣਾ। Jine Tukde Hone Dil De ਨੀ, ਹਰ ਟੁਕੜੇ ਤੇ ਤੇਰਾ ਨਾਂ ਹੋਣਾ। Jine Tukde Hone Dil De ਨੀ, ਹਰ ਟੁਕੜੇ ਤੇ ਤੇਰਾ ਨਾਂ ਹੋਣਾ। ਹਰ ਟੁਕੜੇ ਤੇ ਤੇਰਾ ਨਾਂ ਹੋਣਾ।
ਇੱਥੇ ਚੰਡੀਗੜ੍ਹ ਤਾਂ ਸੀ ਆਈਲੈਟ, ਤੇ ਮੇਰਾ ਭਤੀਜ ਕਰਦਾ ਸੀ ਉੱਥੋਂ ਇੱਕ, ਉਹਨੂੰ ਕੁਦਰਤੀ ਮੇਰੀ ਗੱਲ ਹੋਈ, ਮੈਂ ਕਿਹਾ ਕੀ ਕਰਦਾ ਤੂੰ ਰਮੇ ਉੱਥੇ? ਕਹਿੰਦਾ ਮੈਂ ਆਈਲੈਟ ਕਰਦਾ। ਅੱਛਾ, ਮੈਂ ਕਿਹਾ ਉਹ ਕੀ ਹੁੰਦੀ ਹੈ? ਕਹਿੰਦਾ ਉਹ ਕਰਕੇ ਬਾਹਰ ਜਾਂਦੇ ਆ। ਉਹ ਮੈਨੂੰ ਥਾਟ ਆ ਗਿਆ, ਥਾਟ ਆਇਆ ਤੇ ਮੈਨੂੰ ਦਵਿੰਦਰ ਕਹਿੰਦਾ ਬਾਈ ਜੀ ਆਪਾਂ ਆਹ ਗੀਤ ਲਿਖੀਏ। ਮੈਂ ਕਿਹਾ ਨਹੀਂ ਯਾਰ ਗੀਤ ਆ ਗਿਆ ਬਹੁਤ ਵਧੀਆ। ਉਹ ਫਿਰ ਉਹ ਗੀਤ ਆ ਕਿਆ ਬਾਤ ਆ, ਚੋਰੀ ਚੋਰੀ ਦੋ ਮਹੀਨੇ ਚੰਡੀਗੜ੍ਹ ਲਾ ਕੇ ਆਈਲੈਟਸ ਦਾ ਕੋਰਸ ਵੀ ਕਰਿਆ ਜਾ ਕੇ, ਸਾਡੇ ਨਾਲ ਖੇਡ ਗਿਆ ਕਾਹਤੋਂ ਚਾਲ ਵੇ, ਬਿਨਾਂ ਖੰਭੋਂ ਉੱਡ ਜਾਏਗਾ ਪਰਸੋਂ ਫਲਾਈਟ ਤੇਰੀ, ਐਡਾ ਵੱਡਾ ਧੋਖਾ ਕੀਤਾ ਮੇਰੇ ਨਾਲ। ਕੋਈ ਇੰਪਰੂਵ ਹੋ ਜਾਂਦੇ ਨੇ, ਕਰ ਲੈਂਦੇ ਆ, ਆਪਦੇ ਆਪ ਨੂੰ ਕੁਛ ਨਹੀਂ ਕਰਦੇ। ਜਿੱਦਾਂ ਮੈਨੂੰ ਪਹਿਲਾਂ ਚਿਟਕ ਲੱਗੀ ਯਾਰ ਮੈਂ ਲਿਖ ਸਕਦਾ, ਅਸੀਂ ਹੁਣ ਕੋਈ ਵੀ ਗੱਲ ਬੋਲਦੇ ਹਾਂ, ਹੁਣ ਅਸੀਂ ਆਪਸ 'ਚ ਵੀ ਗੱਲ ਕਰਦੇ ਹਾਂ ਨਾ, ਉਹਦੇ 'ਚੋਂ ਵੀ ਗੀਤ ਬਣ ਜਾਂਦਾ।
ਗੀਤ ਬਣ ਜਾਂਦਾ। ਮੇਰੀ ਨੇੜੇ ਹੋ ਕੇ ਸੁਣ ਲੈ ਤੂੰ ਗੱਲ ਵੇ, ਰੋਂਦੀ ਸਹੁਰਿਆਂ ਤੋਂ ਆਈ ਆਂ ਮੈਂ ਕੱਲ ਵੇ। ਹਾਲ ਦਿਲ ਦਾ ਸੁਣਾਉਣਾ ਸਾਰਾ ਖੋਲ ਕੇ ਵੇ, ਮੈਂ ਤਾਂ ਮੇਰੇ ਚਿੱਤ ਚੋਰ ਨੂੰ। ਜਿਵੇਂ ਤੈਨੂੰ ਵੇ ਮੈਂ ਚਾਹੁੰਦੀ ਡੁੱਬ ਜਾਣਿਆ, ਵੇ ਮਾਹੀ ਚਾਹੁੰਦਾ ਕਿਸੇ ਹੋਰ ਨੂੰ। ਜਿਵੇਂ ਤੈਨੂੰ ਵੇ ਮੈਂ ਚਾਹੁੰਦੀ ਡੁੱਬ ਜਾਣਿਆ, ਵੇ ਮਾਹੀ ਚਾਹੁੰਦਾ ਕਿਸੇ ਹੋਰ ਨੂੰ, ਵੇ ਮਾਹੀ ਚਾਹੁੰਦਾ ਕਿਸੇ ਹੋਰ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਸ ਵੇਲੇ ਤੁਸੀਂ ਵੇਖ ਰਹੇ ਹੋ ਨਿਰਪੱਖ ਪੋਸਟ, ਮੈਂ ਹਾਂ ਤੁਹਾਡੇ ਨਾਲ ਰੂਹੀ ਗਰੋਵਰ। ਤਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਾਡੇ ਇਸ ਖਾਸ ਸ਼ੋਅ ਦੇ ਵਿੱਚ, ਨਿਰਪੱਖ ਪੋਡਕਾਸਟ ਦੇ ਵਿੱਚ। ਤੇ ਸਾਡੇ ਨਾਲ ਅੱਜ ਦੋ ਅਜਿਹੀਆਂ ਉੱਘੀਆਂ ਸ਼ਖਸੀਅਤਾਂ ਜਿਹੜੀਆਂ ਨੇ ਸਟੂਡੀਓ ਦੇ ਵਿੱਚ ਮੌ- ਮੌਜੂਦ ਨੇ ਇਸ ਵੇਲੇ, ਜਿਨ੍ਹਾਂ ਨੂੰ ਜੇਕਰ ਅਸੀਂ ਗੱਲ ਕਰੀਏ ਤਾਂ ਕਿਸੇ ਵੀ ਇੰਟਰੋਡਕਸ਼ਨ ਦੀ ਲੋੜ ਹੈ ਨਹੀਂ। ਜੇਕਰ ਅਸੀਂ ਗੱਲ ਕਰੀਏ ਤਾਂ ਥੋੜ੍ਹਾ ਜਿਹਾ ਮੈਂ ਵੀ ਨਰਵਸ ਹੋ ਰਹੀ ਹਾਂ, ਕਿਉਂਕਿ ਇਹ ਆਪਣੇ ਟਾਈਮ ਦੇ ਬਾਕਮਾਲ ਸਿੰਗਰ ਰਹੇ ਨੇ, ਬਾਕਮਾਲ ਗੀਤਕਾਰ ਰਹੇ ਨੇ। ਜੀ ਹਾਂ, ਦੋ ਉੱਘੀਆਂ ਸ਼ਖਸੀਅਤਾਂ ਇਸ ਵੇਲੇ ਸਾਡੇ ਨਾਲ ਮੌਜੂਦ ਨੇ। ਤੇ ਜੇਕਰ ਅਸੀਂ ਗੱਲ ਕਰੀਏ ਤਾਂ ਅੱਜ ਦੇ ਟਾਈਮ ਤੇ ਅਸੀਂ ਜਦੋਂ ਗੀਤ ਸੁਣਦੇ ਹਾਂ ਤਾਂ ਵੱਧ ਤੋਂ ਵੱਧ ਕਿੰਨਾ ਕੁ ਦੇਰ ਅਸੀਂ ਗੀਤ ਨੂੰ ਯਾਦ ਰੱਖਦੇ ਹਾਂ? ਵੱਧ ਤੋਂ ਵੱਧ ਹਫਤਾ, ਦਸ ਦਿਨ, ਵੱਧ ਤੋਂ ਵੱਧ ਮਹੀਨਾ। ਲੇਕਿਨ ਇਹਨਾਂ ਦੇ ਗੀਤਾਂ ਨੂੰ ਸਾਲੋਂ ਸਾਲ ਯਾਦ ਕੀਤਾ ਜਾਂਦਾ ਸੀ, ਈਵਨ ਕਿ ਵਿਆਹਾਂ ਦੇ ਵਿੱਚ ਵੀ ਇਹਨਾਂ ਦੇ ਗੀਤਾਂ ਦੀ ਹੀ ਡਿਮਾਂਡ ਕੀਤੀ ਜਾਂਦੀ ਸੀ। ਤੇ ਸਾਡੇ ਨਾਲ ਮੌਜੂਦ ਨੇ ਗੀਤਕਾਰ ਅ, BHINDER DABWALI ਜੀ ਤੇ ਮੰਨੇ ਪਰਮੰਨੇ ਸਿੰਗਰ hardev mahinangal ਜੀ। ਜੀ ਹਾਂ, ਪਹਿਲਾਂ ਤਾਂ ਤੁਹਾਡਾ ਸ਼ੋਅ ਦੇ ਵਿੱਚ ਬਹੁਤ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਹੁਤ ਸਵਾਗਤ ਹੈ। ਜੀ ਸਰ, ਸਾਡਾ ਸਭ ਤੋਂ ਪਹਿਲਾ ਸਵਾਲ ਤੁਹਾਡੇ ਦੋਵਾਂ ਤੋਂ ਹੈ ਕਿ ਅੱਜ ਕੱਲ੍ਹ ਦੇ ਜਿਵੇਂ ਅਸੀਂ ਗੀਤਾਂ ਨੂੰ ਸੁਣਦੇ ਹਾਂ ਤਾਂ ਅ, ਸੁਣ ਕੇ ਵੀ ਅਸੀਂ ਇਮੋਸ਼ਨਲ ਨਹੀਂ ਹੋ ਪਾਉਂਦੇ, ਭਾਵੇਂ ਜਿੰਨੇ ਮਰਜ਼ੀ Sad songs ਗਾਉਣ ਦੀ ਕੋਸ਼ਿਸ਼ ਕਰ ਲਈਏ। ਉਸ ਵੇਲੇ ਇੰਨੀ ਸੰਜੀਦਗੀ ਕਿੱਥੋਂ ਆਉਂਦੀ ਸੀ?
ਸੰਜੀਦਗੀ, ਸੈਡ ਤਾਂ ਸੈਡ ਹੀ ਹੁੰਦਾ,
ਜੀ।
ਉਹਦੇ ਪੱਖ ਬਹੁਤ ਹੁੰਦੇ ਨੇ।
ਹੂੰ।
ਇੱਕ ਇਮੋਸ਼ਨਲ ਹੋ ਕੇ ਲਿਖਣਾ, ਇੱਕ ਬੇਸਿਕਲੀ ਬੰਦੇ ਨੇ ਸੈਡ ਹੋਣਾ, ਉਹਦੇ ਲਈ ਉਹ ਪ੍ਰੋਪਰ ਤਸਵੀਰਾਂ, ਪ੍ਰੋਪਰ ਗੀਤ, ਪ੍ਰੋਪਰ ਟੇਲ, ਉਹ ਮਾਹੌਲ। ਜਿਹੜੇ ਸਾਡੇ ਗੀਤ ਹੈ ਉਹ ਨੈਚੁਰਲੀ ਹੈ, ਉਹ ਰਿਸ਼ਤਿਆਂ ਨਾਲ ਹੈ। ਜੇ ਤੁਹਾਡੀ ਕਿਸੇ ਦੀ ਜੋੜੀ ਟੁੱਟੀ ਹੈ, ਕਿਸੇ ਦਾ ਪਿਆਰ ਟੁੱਟਿਆ ਹੈ, ਕੋਈ ਮੀਆਂ ਬੀਬੀ ਅੱਡ ਹੋਏ ਨੇ, ਉਹਨਾਂ ਦਾ ਦੁੱਖ ਹੈ, ਉਹ ਸਾਡੇ ਗੀਤਾਂ ਰਾਹੀਂ, ਲਫ਼ਜ਼ਾਂ ਰਾਹੀਂ ਅਸੀਂ ਲਿਖਦੇ ਹਾਂ। ਕੰਪੋਜੀਸ਼ਨ ਸਾਡੀ ਉੱਦਾਂ ਦੀ ਹੁੰਦੀ ਹੈ। ਜਿਹੜੇ ਸਾਡੇ ਸਿੰਗਰ ਨੇ ਉਹ ਬਾ ਕਮਾਲ ਨੇ, ਜਿਵੇਂ ਹਰਦੇਵ ਮਾਹੀਨੰਗਲ, ਧਰਮਪ੍ਰੀਤ ਜਾਂ ਹੋਰ ਵੀ ਮੇਰੇ ਜਿਹੜੇ ਵੀ ਸਿੰਗਰ ਹੁੰਦੇ ਆ, ਉਹਨਾਂ ਦੀ ਵੋਕਲ ਉਹ ਗੀਤ ਨੂੰ ਇੱਕ ਪਾਤਰ ਤੌਰ 'ਤੇ ਗਾਉਂਦੇ ਨੇ।
ਜੀ। ਹੂੰ। ਜੀ।
ਮਤਲਬ ਜਿਹੜਾ ਮੈਂ ਲਿਖਤਾ ਉਹ ਮੈਂ ਲਿਖਣਾ, ਮੇਰੇ ਮੇਰੇ ਸਾਹਮਣੇ ਪਾਤਰ ਖੜ੍ਹਾ ਹੈ, ਇਹਨੇ ਗਾਉਣਾ ਵੀ ਮੈਂ ਵੀ ਉਹਦਾ ਪਾਤਰ ਹੈ।
ਹੂੰ।
ਇਸ ਕਰਕੇ ਜਿਹੜੀ ਉਹ ਫੀਲਿੰਗ ਆਉਂਦੀ ਹੈ ਉਹ ਇਸ ਕਰਕੇ ਆਉਂਦੀ।
ਜੀ।
ਇੱਕ ਤੁਸੀਂ ਜਿਹੜਾ ਕਹਿੰਦੇ ਨਾ ਨਾਲ ਜਵਾਬ ਇਹ ਵੀ ਹੈ ਵੀ ਉਦੋਂ ਦ- ਦੌੜ ਨਹੀਂ ਫਾਸਟ ਨਹੀਂ ਸੀ, ਉਦੋਂ ਸਬਰ ਸੀਗਾ, ਟਾਈਮ ਸੀਗਾ ਗਾਉਣ ਵਾਸਤੇ, ਲਿਖਣ ਵਾਸਤੇ।
ਹਾਂਜੀ। ਹੂੰ।
ਹੁਣ ਦੌੜ ਹੈ, ਭੱਜ ਦੌੜ, ਇੱਕ ਦੂਜੇ ਤੋਂ ਮੂਹਰੇ ਲੰਘਣ ਦੀ ਜਲਦੀ, ਸਮਾਂ ਹੈ ਨਹੀਂ ਲੋਕਾਂ ਕੋਲੇ।
ਹਾਂਜੀ। ਸਰ, ਜੇਕਰ ਗੱਲ ਕਰੀਏ ਤੁਹਾਡਾ ਜਿਹੜਾ ਗੀਤ ਬਹੁਤ ਜ਼ਿਆਦਾ ਫੇਮਸ, ਅੱਜ ਕੱਲ੍ਹ ਦੇ ਟਾਈਮ ਤੇ ਵੀ ਜੇ ਅਸੀਂ ਸੁਣੀਏ ਤਾਂ ਹੰਝੂ ਆ ਜਾਂਦੇ ਨੇ, ਮਾਹੀ ਚਾ- ਚਾਹੁੰਦਾ ਕਿਸੇ ਹੋਰ ਨੂੰ।
ਹਾਂਜੀ ਹਾਂਜੀ।
ਸਰ, ਇੰਨਾ ਜ਼ਿਆਦਾ ਸੰਜੀਦਗੀ ਇਸ ਗੀਤ ਦੇ ਵਿੱਚ ਕਿਵੇਂ ਆਈ? ਸਰ, ਕੋਈ ਤੁਹਾਡਾ ਇਮੋਸ਼ਨਲ ਟੱਚ ਸੀ ਇਹਦੇ ਨਾਲ?
ਉਹ ਲਿਖਿਆ ਬਾਈ ਜੀ ਨੇ, ਭਿੰਦਰ ਬਾਈ ਜੀ ਨੇ,
ਜੀ।
ਉਹ ਅਸਲ ਉਹਦੀ ਕੋਈ ਉਹ 'ਚ ਨਹੀਂ ਹੈ, ਉੱਦਾਂ ਇੱਕ ਕਨਸੈਪਟ ਹੈ, ਥਾਟ ਆ ਗਿਆ
ਤੇ
ਹਾਂਜੀ।
ਵੀ ਜਿਹੜੇ ਹੁਣ ਹੁਣ ਤਾਂ ਬਹੁਤ ਜ਼ਿਆਦਾ ਪਿਆਰ ਹੈ ਵੀ ਆਮ ਪਹਿਲਾਂ ਵੀ ਜੇ ਜੇ ਆਪਾਂ ਕਹੀਏ ਵੀ ਵਰਿਆਂ ਤੋਂ, ਹਜ਼ਾਰਾਂ ਸਾਲਾਂ ਤੋਂ ਹੀਰ ਰਾਂਝਾ, ਸੱਸੀ ਪੁੰਨੂ, ਮਿਰਜ਼ਾ ਸਾਹਿਬਾਂ ਆਸ਼ਿਕ ਹੋਏ ਨੇ, ਉੱਦਾਂ ਦਾ ਵੀ ਪਿਆਰ ਸੀ ਕੁੜੀ ਦਾ,
ਜੀ।
ਪਾਤਰ ਬਣਾ ਕੇ ਕੁੜੀ, ਹਾਂ।
ਪਾਤਰ, ਮਤਲਬ ਪਾਤਰ ਆ ਗਏ ਸਾਹਮਣੇ, ਉਹ ਚਾਰ ਪਾਤਰ ਹੋ ਗਏ ਵੀ ਉਹ ਕੁੜੀ ਕਿਸੇ ਨੂੰ ਪਿਆਰ ਕਰਦੀ ਸੀ, ਉਹਦਾ ਵਿਆਹ ਕਿਤੇ ਹੋਰ ਹੋ ਗਿਆ, ਉਹ ਮੁੰਡਾ ਕਿਸੇ ਨੂੰ ਪਿਆਰ ਕਰਦਾ ਸੀ, ਉਹਦਾ ਵਿਆਹ ਕਿਤੇ ਨੂੰ ਹੋਰ ਹੋ ਗਿਆ।
ਹੂੰ। ਪਰ ਕੀ ਸਰ, ਤੁਹਾਡਾ ਕੀ ਇਹੋ ਜਿਹਾ ਪਾਸਟ ਰਿਹਾ ਕਿ ਜੋ ਇੰਨੀ ਜ਼ਿਆਦਾ ਸੰਜੀਦਗੀ ਆਈ?
ਨਹੀਂ, ਉਹ ਤਾਂ ਥੋੜੀ ਮੇਰੀ ਜਿਹੜੀ ਮੇ- ਮੇਰੇ ਕੋਈ ਵੀ ਤੁਸੀਂ ਗੀਤ ਸੁਣ ਲਓ, ਉਹ ਉਹਦਾ ਇੱਕ ਥਾਟ ਹੈ, ਉਹਦਾ ਥੀਮ ਹੈ, ਉਹਦੀ ਸਟੋਰੀ ਹੈ। ਉਹ ਜਿਹੜਾ ਥਾਟ ਮੇਰੇ ਕੋਲੇ ਥਾਟ ਆਇਆ, ਮੈਂ ਉਸ ਨੂੰ ਇੰਪਰੂਵ ਕਰਕੇ ਲਿਖਿਆ।
ਜੀ।
ਇਹਨਾਂ ਨੇ ਬਹੁਤ ਵਧੀਆ ਗਾਇਆ, ਮਿਊਜ਼ਿਕ ਡਾਇਰੈਕਟਰ ਨੇ ਬਹੁਤ ਵਧੀਆ, ਸਚਿਨ ਅਹੂਜਾ ਨੇ ਮਿਊਜ਼ਿਕ ਦਿੱਤਾ, ਹਾਂਜੀ।
ਹੂੰ
ਤੇ ਇਸ ਕਰਕੇ ਉਹ ਲੋਕਾਂ ਦੇ ਨੇੜੇ ਦੀ ਗੱਲ ਸੀ।
ਅਸਲ ਵਿੱਚ ਨਾ ਗੀਤਾਂ 'ਚੋਂ ਗੱਲਾਂ 'ਚੋਂ ਗੱਲਾਂ ਬਣਦੀਆਂ ਸੀ ਉਦੋਂ। ਜਿਵੇਂ ਸਾਡਾ ਗੀਤ ਬਾਈ ਦੇ ਲਿਖਿਆ, ਮੈਂ ਗਾਇਆ ਹੋਇਆ ਉਹ ਹੈਗਾ, ਐਵੇਂ ਨਿੱਕੀ ਨਿੱਕੀ ਗੱਲੋਂ ਪਾਈ ਬੈਠੇ ਆ ਸਿਆਪੇ, ਵੀ ਤੂੰ ਲੈਣ ਵੀ ਨਾ ਆਵੇਂ ਮੈਨੂੰ ਤੋਰ ਦੇਣਾ ਮਾਪੇ। ਉਹ ਗੱਲ ਇਦਾਂ ਹੋਈ, ਅਸੀਂ ਬੈਠੇ ਸੀ ਕਿਤੇ, ਉੱਥੇ ਮੁੰਡਾ ਆ ਗਿਆ ਇੱਕ ਸਾਡਾ ਮਿੱਤਰੀ ਸਾਡਾ, ਉਹ ਕਹਿੰਦਾ ਯਾਰ ਮੇਰਾ ਵਿਆਹ ਹੋਏ ਨੂੰ ਇੰਨੇ ਇੰਨੇ ਸਾਲ ਹੋ ਗਏ, ਕਹਿੰਦਾ ਮੇਰੇ ਘਰ ਵਾਲੇ ਨਾਲ ਪਿਆਰ ਬਹੁਤ ਹੈ ਮੇਰਾ, ਪਰ ਕਹਿੰਦੇ ਮੇਰੀ ਮੇਰੇ ਸਾਲਿਆਂ ਨਾਲ ਨਹੀਂ ਬਣਦੀ ਸਹੁਰਿਆਂ ਨਾਲ। ਕਹਿੰਦਾ ਮੈਂ ਹੁਣ ਲੈਣ ਨਹੀਂ, ਕਹਿੰਦਾ ਮੈਂ ਲੈਣ ਨਹੀਂ ਜਾ ਰਿਹਾ। ਉਹ ਕਹਿੰਦੇ ਵੀ ਅਸੀਂ ਅਸੀਂ ਛੱਡ ਕੇ ਨਹੀਂ ਜਾਂਦੇ।
ਹਾਂਜੀ।
ਬਾਈ ਜੀ ਕਹਿੰਦੇ ਵੀ ਤੇਰੇ ਘਰ ਵਾਲੀ ਆਵੇ ਨਾ ਆਵੇ, ਸਾਡਾ ਗੀਤ ਬਣ ਗਿਆ,
ਮੇਰਾ ਗੀਤ ਬਣ ਗਿਆ।
ਜੀ।
ਉੱਥੇ ਉੱਥੇ ਗੀਤ ਬਣਿਆ ਮਤਲਬ।
ਜੀ ਸਰ, ਕਹਿੰਦੇ ਸੀ ਜੋ ਤੁਹਾਡਾ ਗੀਤ ਆਇਆ ਮਾਹੀ ਚਾਹੁੰਦਾ ਕਿਸੇ ਹੋਰ ਨੂੰ, ਉਸ ਨੂੰ ਲੈ ਕੇ ਤੁਹਾਨੂੰ ਗਿਫਟ ਵੀ ਮਿਲਿਆ ਸੀ।
ਹਾਂਜੀ, ਉਦੋਂ ਅਠਾਨਵੇਂ ਚ, ਅਠਾਨਵੇਂ ਚ ਮਤਲਬ ਕਿ ਅਹ, ਮੇਰੇ ਅਮ, ਉੱਥੇ ਮਲੇਰਕੋਟਲੇ ਇੱਕ ਬਹੁਤ ਵੱਡਾ ਕਲੱਬ ਕਲੱਬ ਮੰਚ ਹੈ, ਯਮਲਾ ਜੱਟ ਯਾਦਗਾਰੀ ਮੰਚ, ਉਹਨਾਂ ਵੱਲੋਂ ਮੈਨੂੰ ਅਠਾਨਵੇਂ ਚ ਮਤਲਬ ਕਿ ਸਨਮਾਨ ਕੀਤਾ ਸੀ।
ਹੂੰ। ਜੀ।
ਉਸ ਟਾਈਮ ਸਭ ਤੋਂ ਜਿਹੜੀ ਵੱਡੀ ਕਾਰ ਹੁੰਦੀ ਸਟੀਮ ਹੁੰਦੀ ਸੀ, ਉਹ ਮੈਨੂੰ ਭੇਂਟ ਕੀਤੀ ਕਿਸੇ ਨਵੀਂ ਬਾਈ ਗੁਰਦਾਸ ਮਾਨ ਜੀ ਤੋਂ ਚਾਬੀ ਦਵਾਈ ਸੀ।
ਹੂੰ ਹੂੰ। ਜੀ, ਤੇ ਤਾਂ ਬਹੁਤ ਮਾਣ ਵਾਲੀ ਗੱਲ ਹੈ।
ਹਾਂਜੀ, ਬਹੁਤ ਵੱਡਾ ਮਾਣ ਸੀ, ਬਹੁਤ ਵੱ- ਬਹੁਤ ਵੱਡਾ ਮਾਣ ਸੀ।
ਜੀ। ਜੀ ਅ, BHINDER ਜੀ, ਤੁਸੀਂ ਕਹਿੰਦੇ ਹੋ ਕਿ ਅੱਜ ਕੱਲ੍ਹ ਜਿਹੜੇ ਸਿੰਗਰਸ ਨੇ, ਅੱਜ ਕੱਲ੍ਹ ਦੀ ਗਾਇਕੀ ਤੁਹਾਨੂੰ ਬਿਲਕੁਲ ਪਸੰਦ ਨਹੀਂ।
ਨਹੀਂ ਨਹੀਂ ਨਹੀਂ, ਮੈਨੂੰ ਬਹੁਤ ਪਸੰਦ ਹੈ।
ਜੀ। ਜੀ।
ਜਿਹੜੇ ਵਧੀਆ ਗਾਉਂਦੇ ਨੇ ਪਸੰਦ ਹੈ, ਜਿਹੜੇ ਵਧੀਆ ਲਿਖਦੇ ਨੇ ਬਹੁਤ ਜ਼ਿਆਦਾ ਪਸੰਦ ਨੇ।
ਜੀ।
ਇਹ ਗੱਲ ਨਹੀਂ ਹੈ, ਇਹ ਤਾਂ ਅਸੀਂ ਤਾਂ ਕਦੇ ਗੱਲ ਕਦੇ ਕਹੀ ਨਹੀਂ, ਅਸੀਂ ਤਾਂ ਲਾਈਕ ਕਰਦੇ ਹਾਂ ਸਾਰਿਆਂ ਨੂੰ ਵੀ ਅੱਜ ਕੱਲ੍ਹ ਮੁੰਡੇ ਬਹੁਤ ਸਾਡੇ ਨਾਲੋਂ ਵੀ ਬਹੁਤ ਵਧੀਆ ਲਿਖਦੇ ਨੇ, ਉਹ ਉਹ ਉਹਨਾਂ ਦੇ ਥਾਟ ਹੋਰ ਵਧੀਆ ਨੇ, ਪਰ ਉਹ ਅੱਜ ਦੇ ਨੇ, ਜੋ ਅੱਜ ਦੀ ਲੈਂਗੁਏਜ ਹੈ।
ਹੂੰ। ਜੀ। ਹੂੰ।
ਅਸੀਂ ਸਾਡੇ ਥਾਟ ਹੋਰ ਨੇ ਤੇ ਉਹਨਾਂ ਦੇ ਥਾਟ ਹੋਰ ਨੇ, ਪਰ ਸਾਰੇ ਜੋ ਹਿੱਟ ਹੋ ਰਿਹਾ ਗੀਤ ਉਹ ਵਧੀਆ ਤਾਂ ਹੀ ਹਿੱਟ ਹੋ ਰਿਹਾ।
ਹੂੰ।
ਉਹ ਸਾਨੂੰ ਸਿੰਗਰ ਵੀ ਪਸੰਦ ਨੇ ਤੇ ਸਾਨੂੰ ਰਾਈਟਰ ਵੀ ਪਸੰਦ ਨੇ।
ਹੂੰ। ਜੀ, ਤੁਸੀਂ ਅੱਜ ਦੇ ਅ, ਦੌਰ ਦਾ ਤੇ ਜੇਕਰ ਅਸੀਂ ਪਿਛਲੀ ਜਨਰੇਸ਼ਨ ਦੀ ਗੱਲ ਕਰੀਏ, ਕਿੰਨਾ ਕੁ ਫਰਕ ਆਇਆ ਸਰ ਗਾਇਕੀ ਦੇ ਵਿੱਚ?
ਦੇਖੋ ਜੀ, ਹੁਣ ਦੀ ਗਾਇਕੀ ਤਕਨੀਕ ਨਾਲ ਹੈ।
ਹੂੰ।
ਹੁਣ ਹੁਣ ਮਤਲਬ ਜਿੰਨੇ ਵਾਰੀ ਮਰਜ਼ੀ ਡੱਬ ਕਰ ਲਓ, ਇੱਕ ਲਾਈਨ ਡੱਬ ਕਰ ਲਓ। ਸਾਡੇ ਵੇਲੇ ਪਹਿਲਾਂ ਤਾਂ ਇਹ ਹੁੰਦਾ ਸੀ ਸਾਰਾ ਮਿਊਜ਼ਿਕ ਵੀ ਤੇ ਸਿੰਗਰ ਵੀ ਸਾਰੇ ਇਕੱਠੇ ਹੀ ਗਾਉਂਦੇ ਸੀ, ਇੱਕ ਜਾਣੇ ਤੋਂ ਗਲਤੀ ਹੋ ਜਾਂਦੀ, ਚਲੋ ਰਿਪੀਟ।
ਹੂੰ।
ਟੂ ਟਰੈਕ ਮਸ਼ੀਨ ਆਉਂਦੀਆਂ ਸੀ ਜੀ,
ਟੂ ਟਰੈਕ ਆਉਂਦੀ ਸੀ ਸਾਰੇ, ਫਿਰ ਫੋਰ ਟਰੈਕ ਆ ਗਈ, ਫਿਰ ਏਟ ਟਰੈਕ ਆ ਗਈ।
ਜੀ। ਹੂੰ।
ਹੁਣ ਇੰਨੀ ਫੈਸਿਲਿਟੀ ਹੈ ਵੀ ਤੁਸੀਂ ਇੱਕ ਅੱਖਰ ਵੀ ਡੱਬ ਕਰ ਸਕਦੇ ਹੋ, ਕਿਸੇ ਦੀ ਸਿਹਾਰੀ ਬਿਹਾਰੀ ਵੀ ਕੱਟ ਕੇ ਲਾ ਸਕਦੇ ਹੋ।
ਹੂੰ ਹੂੰ।
ਮਤਲਬ ਇੱਕ ਅੱਖਰ ਬੋਲਿਆ ਆਪਾਂ, ਕੀ ਹਾਲ ਹੈ, ਹਾਂ, ਜੇ ਲੱਲਾ ਮਗਰੋਂ ਖਰਾਬ ਹੈ ਦੂਜੇ ਦਾ, ਉਹਦਾ ਉਹ ਕੱਟ ਕੇ ਲੱਗ ਜੂ ਹਾਲ ਦਾ,
ਹਾਂਜੀ। ਜੀ।
ਵੋਕਲ ਵੀ ਅ, ਹਾਂਜੀ।
ਕੀ ਵੀ ਵੋਕਲ ਵੀ ਚੇਂਜ ਹੋ ਜਾਂਦੀ ਹੈ। ਮਤਲਬ ਹੁਣ ਇੰਨੀ ਫੈਸਿਲਿਟੀ ਹੈ ਵੀ ਉਹ ਇੱਕ ਅੱਖਰ ਨੂੰ ਚਾਰ ਵਾਰੀ ਗਵਾ ਲਿਆ, ਉਹਦੇ 'ਚ ਚਾਰ ਅੱਖਰ ਹੈ, ਚਾਰੇ ਅੱਖਰ ਚਾਰੇ ਵਾਰੀ ਜੇ ਇੱਕ ਇੱਕ ਅੱਖਰ ਸਹੀ ਆ ਗਿਆ ਤਾਂ ਉਹ ਜੁੜ ਜਾਂਦੇ ਨੇ, ਉਦੋਂ ਨਹੀਂ ਸੀ ਜੁੜਦੇ।
ਜੀ।
ਬਾਕੀ ਇਹ ਵੀ ਸੀਗਾ ਜੋ ਉਦੋਂ ਜਿਹੋ ਜਿਹਾ ਬੰਦਾ ਗਾਉਣ ਜਾਣਦਾ, ਜੋ ਅੰਦਰੋਂ ਗਾਉਂਦਾ ਉਹੀ ਬਾਹਰ ਹੁੰਦਾ ਸੀ।
ਉਹੀ ਬਾਤ।
ਬਿਲਕੁਲ।
ਹੁਣ ਕੀ, ਹੁਣ ਜੇ ਬੰਦਾ ਮਾੜਾ ਘੱਟ ਵੀ ਥੋੜ੍ਹਾ ਜਿਹਾ ਫਰਕ ਰਹਿੰਦਾ ਆਵਾਜ਼ 'ਚ ਤਾਂ ਮਸ਼ੀਨਾਂ ਨਾਲ ਠੀਕ ਹੋ ਜਾਂਦਾ ਹੈ।
ਆਟੋ ਟਿਊਨ ਕਰ ਦਿੰਦੇ ਨੇ, ਇਸ ਲਈ ਪਤਾ ਨਹੀਂ ਲੱਗਦਾ।
ਹਾਂਜੀ ਹਾਂਜੀ, ਠੀਕ ਹੋ ਜਾਂਦਾ ਹੈ।
ਜਦੋਂ ਅਖਾੜੇ ਲੱਗਦੇ ਨੇ ਉਦੋਂ ਪਤਾ ਲੱਗਦਾ ਕਿ ਕਿੰਨੇ ਕੁ ਸਿੰਗਰ ਵਧੀਆ ਨੇ।
ਬਸ ਬਸ, ਹਾਂਜੀ ਹਾਂਜੀ, ਹਾਂ
ਸਰ, ਅਗਲੇ ਕੁਐਸਚਨ ਵੱਲ ਜਾਵਾਂਗੇ, ਪਰ ਇੱਕ ਗੀਤ ਤੁਹਾਡੇ ਤੋਂ ਪਹਿਲਾਂ ਸੁਣਨਾ ਚਾਹੁੰਦੇ ਹਾਂ।
ਹਾਂਜੀ।
ਜੀ।
ਮੇਰਾ ਨਵਾਂ ਗੀਤ ਹੈ, Sad song, ਬਹੁਤ ਪਿਆਰਾ ਗੀਤ ਆ, ਉਹ ਮੈਂ ਕਰਦਾ।
ਹਾਂਜੀ। ਹਾਂਜੀ। ਹੂੰ।
ਮੈਨੂੰ ਛੱਡਣ ਦੀ ਨਾ ਗੱਲ ਸੋਚੀ, ਨੀ ਜਾਣੇ ਇਹ ਨਾ ਕਹਿਰ ਕਮਾ ਜਾਵੀਂ। ਤੇਰੇ ਬਾਝੋਂ ਨੀ ਮੈਂ ਜੀ ਸਕਦਾ, ਜਿਉਂਦੇ ਜੀ ਨਾ ਮਾਰ ਮੁਕਾ ਜਾਵੀਂ। ਤੂੰ ਹੀ ਮੇਰਾ ਪਿਆਰ ਮੇਰਾ, ਤੂੰ ਹੀ ਰੱਬ ਨੀ, ਤੇਰੇ ਮੰਨਣੇ ਪੈਣਗੇ ਭਾਣੇ। ਹਾੜਾ ਹਾੜਾ ਜਾਈ ਨਾ ਨੀ ਦਿਲ ਤੋੜ ਕੇ, ਟੋਟੇ ਦਿਲ ਦੇ ਚੁਗੇ ਨੀ ਜਾਣੇ। ਹਾੜਾ ਹਾੜਾ ਜਾਈ ਨਾ ਨੀ ਦਿਲ ਤੋੜ ਕੇ, ਟੋਟੇ ਦਿਲ ਦੇ ਚੁਗੇ ਨੀ ਜਾਣੇ।
ਬਹੁਤ ਵਧੀਆ ਜੀ, ਬਹੁਤ ਵਧੀਆ। ਸਰ, ਇੱਕ ਤੁਹਾਡੇ ਤੋਂ ਆਹ ਸਵਾਲ ਹੈ ਕਿ ਜਦੋਂ ਲਿਖਾਰੀ ਲਿਖਣਾ ਸ਼ੁਰੂ ਕਰਦਾ ਹੈ, ਕੋਈ ਨਾ ਕੋਈ ਜ਼ਿਹਨ 'ਚ ਥਾਟ ਆਉਂਦਾ ਹੈ, ਮਤਲਬ ਤੁਸੀਂ ਤੁਹਾਡੇ ਮਨ 'ਚ ਕਦੋਂ ਆਇਆ ਕਿ ਤੁਸੀਂ ਲਿਖਣਾ ਚਾਹੁੰਦੇ ਆ, ਤੁਸੀਂ ਲਿਖ ਸਕਦੇ ਹੋ?
ਲਿਖ ਤਾਂ ਮੈਂ ਸ- ਰਿਹਾ ਹੀ ਹਾਂ, ਲਿਖ ਤਾਂ ਸਕਦਾ ਹੀ ਹਾਂ, ਪਰ ਜਦੋਂ ਵੀ ਕੋਈ ਨਵਾਂ ਥਾਟ ਆਉਂਦਾ, ਨਵੀਂ ਗੱਲਬਾਤ ਆਉਂਦੀ, ਆਪ ਮੁਹਾਰੇ ਲਿਖੀ ਜਾਂਦੀ ਹੈ।
ਹਾਂਜੀ।
ਉਹਦੇ ਲਈ ਸੋਚਣ ਦੀ
ਸਟਾਰਟਿੰਗ ਕਿੱਥੋਂ ਹੋਈ? ਕੋਈ ਇਹੋ ਜਿਹਾ ਐਕਸਪੀਰੀਅੰਸ ਹੋਇਆ?
ਸ਼ੁਰੂ ਚੋਂ
ਹਾਂਜੀ ਸਰ।
ਉਹ ਉਹ ਜਿੱਦਾਂ ਅਮਰ ਹਰ ਬੰਦਾ ਹੀ ਸ਼ਾਇਰ ਹੈ ਬੇਸਿਕਲੀ ਤਾਂ, ਕੋਈ ਇੰਪਰੂਵ ਹੋ ਜਾਂਦੇ ਨੇ, ਕਰ ਲੈਂਦੇ ਆ ਆਪਦੇ ਆਪ ਨੂੰ, ਕੁਝ ਨਹੀਂ ਕਰਦੇ।
ਜੀ।
ਜਿੱਦਾਂ ਮੈਨੂੰ ਪਹਿਲਾਂ ਚੇਟਕ ਲੱਗੀ ਯਾਰ ਮੈਂ ਲਿਖ ਸਕਦਾ। ਅਸੀਂ ਹੁਣ ਕੋਈ ਵੀ ਗੱਲ ਬੋਲਦੇ ਹਾਂ, ਹੁਣ ਅਸੀਂ ਆਪਸ 'ਚ ਵੀ ਗੱਲ ਕਰਦੇ ਹਾਂ ਨਾ, ਉਹਦੇ 'ਚੋਂ ਵੀ ਗੀਤ ਬਣ ਜਾਂਦਾ।
ਗੀਤ ਬਣ ਜਾਂਦਾ।
ਹਾਂਜੀ।
ਅਸੀਂ ਇੱਥੇ ਬੈਠੇ ਸੀ, ਇੱਕ ਗੱਲ ਚੱਲੀ, ਇੱਕ ਗੀਤ ਬਣ ਗਿਆ।
ਇੱਥੇ ਬੈਠੇ ਵੀ ਗੀਤ ਬਣ ਗਿਆ।
ਜਿਵੇਂ ਜਿਵੇਂ ਕਿ
ਜਿਵੇਂ ਬਾਈ ਜੀ ਨੇ ਗੱਲ ਬੋਲੀ, ਮਤਲਬ ਮੇਰੇ ਉਹ ਮੁੰਡਾ ਮੇਕਅਪ ਵਾਲਾ ਕਹਿੰਦਾ ਵੀ ਆਪਣਾ ਕ- ਕਜਲ ਆਪਣਾ ਪਾ ਦਿਆਂ, ਮੈਂ ਲੋੜ ਨਹੀਂ ਯਾਰ, ਮੈਂ ਗਾਣਾ ਗਾਤਾ, ਮੈਂ ਇਹਨਾਂ ਅੱਖਾਂ 'ਚ ਪਾਵਾਂ ਕਿਵੇਂ ਕਜਲਾ, ਅੱਖਾਂ 'ਚ ਤੂੰ ਬਸਦਾ।
ਅੱਖਾਂ 'ਚ ਕੱਜਲ ਪਾ ਦੇ। ਹੂੰ ਤੇ ਮੈਂ
ਉਹ ਬਾਈ ਨੇ ਇੱਕ ਲਾਈਨ ਹੋਰ ਬਣਾਤੀ, ਮੈਂ ਕਿਹਾ ਬਾਈ ਜੀ ਗੀਤ ਬਣ ਗਿਆ।
ਜੀ। ਜੀ।
ਅਸੀਂ ਮਤਲਬ ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਇਹ ਐਂ ਨਹੀਂ ਹੈਗਾ, ਹਨਾ, ਤੇ ਉਹ ਇਹ ਐਂ ਬਣਦਾ।
ਹੂੰ।
ਇਹ ਕਹਿੰਦਾ ਗਾਣਾ ਅਸੀਂ ਉਹ ਗਾਣਾ ਬਣ ਗਿਆ। ਪਰ ਉਹਨੂੰ ਅਸੀਂ ਜੇ ਚਾਹੀਏ ਤਾਂ ਉਹਨੂੰ ਅਸੀਂ ਲਿਖ ਸਕਦੇ ਹਾਂ। ਥਾਟ ਆ ਗਿਆ ਸਾਡੇ ਕੋਲੇ, ਜ਼ਿਹਨ 'ਚ ਆ ਗਿਆ ਵੀ ਇਸ ਗੱਲ ਤੇ ਵੀ ਗੀਤ ਬਣ ਗਿਆ।
ਜਿਹੜਾ ਗਾਣਾ ਹੁਣ ਮੈਂ ਗਾਇਆ ਜੀ Sad song, ਇਹ ਗਾਣਾ ਵੀ ਇੱਦਾਂ ਹੀ ਬਣਿਆ।
ਹਾਂਜੀ।
ਅਸੀਂ ਦੋਨੇ ਇਕੱਠੇ ਅਸੀਂ ਸੈਰ ਕਰ ਰਹੇ ਸੀ ਸਵੇਰੇ, ਤੇ ਬਾਈ ਜੀ ਕਹਿੰਦੇ ਵੀ ਕਿੱਦਾਂ ਦਾ ਗਾਣਾ ਅ- ਅਗਲਾ ਆਪਾਂ ਵੀ ਚਾਹੀਦਾ।
ਜੀ।
ਮੈਂ ਵੀ Sad song ਚਾਹੀਦਾ, ਮੈਂ ਕਿਹਾ ਵੀ ਜਿਹੜਾ ਮੇਰਾ ਆਇਆ Jine Tukde Hone Dil De ਤੇ ਧਰਮਪ੍ਰੀਤ ਦਾ ਅ, ਟੁੱਟੇ ਦਿਲ ਨਹੀਂ ਜੁੜਦੇ।
ਹੂੰ।
ਮੈਂ ਕਿਹਾ ਵਿਚਲੀ ਗੱਲ ਆਪਣਾ ਕ- ਆਪਣਾ ਕੱਢੋ, ਮੇਰਾ ਵੀ ਫੀਲ ਆ ਜੇ ਤੇ ਧਰਮਪ੍ਰੀਤ ਦਾ ਵੀ ਫੀਲ ਆ ਜੇ ਪੁਰਾਣਾ।
ਜੀ।
ਸਾਡੇ ਉਹ ਵੀ ਆਪਣਾ ਪੰਜ ਮਿੰਟ 'ਚ ਗਾਣਾ- ਗਾਣਾ ਬਣ ਗਿਆ ਜੀ।
ਜੀ।
ਹਾਂਜੀ, ਮੈਂ ਗੱਲਾਂ ਕਰਦੇ ਕਰਦੇ ਗਾਣਾ ਬਣ ਗਿਆ।
ਸਰ, ਇਹ ਵੀ ਗੱਲ ਸਾਹਮਣੇ ਆਈ ਸੀ ਕਿ ਚੌਦਾਂ ਸਾਲ ਤੁਹਾਡਾ ਰਾਬਤਾ ਕਾਇਮ ਨਹੀਂ ਹੋਇਆ, ਉਹਦੀ ਕੀ ਵਜ੍ਹਾ ਸੀ ਸਰ?
ਉਹ ਨਹੀਂ, ਉਹ ਕੋਈ ਹੋਰ ਕੋਈ ਵਜ੍ਹਾ ਨਹੀਂ ਸੀ। ਇਹ ਨਿਊਜ਼ੀਲੈਂਡ ਚਲਾ ਗਿਆ ਸੀ, ਉੱਥੇ ਟਾਈਮ ਤਾਂ ਲੱਗਦਾ ਹੀ ਹੈ, ਤੇ ਮੈਂ ਇੱਥੇ ਸੀ, ਮੈਂ ਹੋਰ ਕੰਮਾਂ 'ਚ ਲੱਗਿਆ ਸੀ, ਇਹ ਹੋਰ ਕੰਮਾਂ 'ਚ ਲੱਗੇ ਸੀ।
ਹਾਂਜੀ। ਹੂੰ। ਜੀ।
ਤੇ ਬਸ ਜਦੋਂ ਹੁਣ ਇਹਨੇ ਮਨ ਬਣਾਇਆ, ਘਰਦਿਆਂ ਨੇ ਇਜਾਜ਼ਤ ਦਿੱਤੀ, ਪਰਿਵਾਰ ਕਹਿੰਦਾ ਵੀ ਤੁਸੀਂ ਜਾ ਕੇ ਆਪਦਾ ਕੰਮ ਕਰੋ।
ਜੀ।
ਬਸ ਫਿਰ ਇਹ ਇੱਥੇ ਜਨਵਰੀ 'ਚ ਆਉਣਾ ਹੋਇਆ, ਇਹਦੇ ਭਤੀਜ ਦਾ ਵਿਆਹ ਸੀਗਾ। ਫਿਰ ਬਾਈ ਜੀ ਹੁਣਾਂ ਨਾਲ, ਪਿੰਕੀ ਧਾਰੀਵਾਲ ਨਾਲ ਗੱਲਬਾਤ ਹੋਈ। ਉਹ ਕਹਿੰਦਾ ਯਾਰ ਕੰਮ ਕਰੋ ਇਕੱਠੇ, ਕੰਮ ਕਿਵੇਂ ਕਰੀਏ? ਉਹ ਕਹਿੰਦਾ ਵੀ ਚਲੋ ਇਕੱਠੇ ਹੋ ਜਾਓ। ਉਹਨਾਂ ਨੇ ਮੈਨੂੰ ਫੋਨ ਕੀਤਾ, ਇਹਨੂੰ ਕੀਤਾ, ਅਸੀਂ ਇਕੱਠੇ ਵੈਸੇ ਵਿਆਹ ਕਰਕੇ ਅਸੀਂ ਮਿਲ ਤਾਂ ਰਹੇ ਸੀ, ਪਰ ਇਹ ਨਹੀਂ ਸੀ ਪਤਾ ਵੀ ਇਹ ਅਸੀਂ ਕੰਮ ਕਰਾਂਗੇ।
ਜੀ। ਜੀ।
ਅਸੀਂ ਮਹੀਨਾ ਡੇਢ ਮਹੀਨਾ ਇਕੱਠੇ ਰਹੇ, ਫਿਰ ਬਸ ਜਦੋਂ ਪਿੰਕੀ ਧਾਰੀਵਾਲ ਉਹਨਾਂ ਨੇ ਕਿਹਾ, ਉਦੋਂ ਅਸੀਂ ਕੰਮ ਸ਼ੁਰੂ ਕਰ ਲਿਆ।
ਮਤਲਬ ਦੋ ਡਾਇਮੰਡਸ ਇਕੱਠੇ ਹੋ ਗਏ ਸਰ।
ਉਹ ਬਸ ਚਲੋ
ਤੋ ਡਾਇਮੰਡ ਤਾਂ ਬਸ ਪਿਆਰ ਕਰਨ ਵਾਲਿਆਂ ਨੇ ਨਾਂ ਦੇਣਾ ਜੀ, ਹਨਾ।
ਟਾਈਮ ਹੈ ਬਾ ਲੋਕਾਂ ਦੇ ਸਾਡੇ, ਅਸੀਂ ਤਾਂ thanks ਕਰਦੇ ਹਾਂ ਸਾਰੇ ਸਰੋਤਿਆਂ ਦਾ ਜਿਨ੍ਹਾਂ ਨੇ ਸਾਨੂੰ ਮੁੜ ਤੋਂ ਫੇਰ ਮਤਲਬ ਪ੍ਰਵਾਨਗੀ ਦਿੱਤੀ।
ਹਾਂਜੀ,
ਪਹਿਲਾਂ ਤਾਂ ਧਾਰੀਵਾਲ ਨੇ ਜਾਂ ਹੋਰ ਸਾਰੇ ਦੋਸਤਾਂ ਮਿੱਤਰਾਂ ਨੇ, ਅਤੇ ਸਾਨੂੰ ਸਾਡੇ ਸਰੋਤਿਆਂ ਨੇ ਪ੍ਰਵਾਨ ਕੀਤਾ।
ਜੀ।
ਜ਼ਿਆਦਾ ਮਤਲਬ ਕਿ ਮੈਂ ਮੈਂ thanks ਕਰਦਾ ਉਸ ਰੱਬ ਦਾ, ਵਾਹਿਗੁਰੂ ਦਾ ਤੇ ਪਿਆਰ ਕਰਨ ਵਾਲਿਆਂ ਦਾ। ਮੈਂ ਮੇਰਾ ਇੱਥੇ ਆਉਣਾ ਹੋਣਾ ਸੀ, ਬਹਾਨਾ ਬਣਨਾ ਸੀ ਇਕੱਠੇ ਹੋਣ ਦਾ, ਵਿਆਹ ਦਾ ਬਹਾਨਾ ਬਣ ਕੇ ਇੱਥੇ ਆਇਆ, ਪੁਰਾਣੀ ਟੀਮ ਇਕੱਠੀ ਹੋ ਗਈ, ਖੁਸ਼ੀ ਹੈ ਕਿਉਂਕਿ ਗਾ ਸਕਦੇ ਹਾਂ ਗਾ ਤਾਂ ਹੁਣ ਮੈਂ ਵੈਸੇ ਵੀ ਮੈਂ ਉੱਥੋਂ ਹੀ ਬੈਠਾ ਗਾ ਸਕਦਾ ਜੀ।
ਜੀ।
ਮੈਂ ਉੱਥੇ ਇੱਕ ਆਪਣਾ ਆਪਣਾ ਵੋਕਲ ਕਰਕੇ ਭੇਜ ਦਿਓ, ਗਾਣਾ ਬਣ ਜਾਂਦਾ।
ਹਾਂਜੀ।
ਪਰ ਜਿਹੜੀ ਜਿਹੜੀ ਤੁਸੀਂ ਅੰਦਰਲੀ ਰੂਹ ਆ ਨਾ, ਉਹ ਨਹੀਂ ਖੁਸ਼ ਹੁੰਦੀ।
ਜੀ।
ਮਤਲਬ ਖੁਸ਼ੀ ਇਸ ਗੱਲ ਦੀ ਵੀ ਪੁਰਾਣੀ ਟੀਮ ਇਕੱਠੀ ਹੋ ਗਈ, ਪਿੰਕੀ ਧਾਲੀਵਾਲ ਬਾਈ ਜੀ ਨੇ, ਚਲੋ ਉਹ ਪੈਸੇ ਲਾ ਰਹੇ ਨੇ, ਕਿਉਂ ਹਰ ਚੀਜ਼ ਪੈਸੇ ਤੋਂ ਬਿਨਾਂ ਤਾਂ ਹੁੰਦੀ ਨਹੀਂ ਹੈ।
ਜੀ।
ਇੱਕ ਗੀਤ 'ਤੇ ਮਤਲਬ ਕਿ ਦਸ ਪੰਦਰਾਂ ਲੱਖ ਰੁਪਈਆ ਲੱਗਦਾ ਹੈ, ਹੈ ਨਾ।
ਜੀ।
ਉਹ ਵੱਡਾ ਜੇਰਾ ਕਰਕੇ ਪੈਸੇ ਲਾ ਰਹੇ ਨੇ, ਬਾਈ ਜੀ ਲਿਖ ਰਹੇ ਨੇ, ਮੈਂ ਗਾ ਰਿਹਾ।
ਜੀ। ਸਰ, ਤੁਸੀਂ ਆਈਲੈਟਸ Song ਉਦੋਂ ਜੋ ਹੈ ਕ੍ਰੀਏਟ ਕਰਤਾ ਸੀ, ਪਰ ਜੇਕਰ ਦੇਖੀਏ ਤਾਂ ਦੌਰ ਤਾਂ ਅੱਜ ਦੇ ਟਾਈਮ ਤੇ ਹੈ, ਉਦੋਂ ਕਿਵੇਂ ਤੁਹਾਡੇ ਮਨ 'ਚ ਥੋਟ ਆਇਆ?
ਉਹ ਬਾਈ ਨੇ ਲਿਖਿਆ ਸੀ, ਹਾਂ,
ਜੀ।
ਉਹ ਅਸਲ ਉਦੋਂ ਮੈਂ ਵੀਰ ਦਵਿੰਦਰ ਦੀ ਕੈਸਟ ਕਰ ਰਿਹਾ ਸੀ, ਸ਼ਾਇਦ ਪਹਿਲੀ ਕੈਸਟ ਦਾ ਹੀ ਸੀ, ਮੈਸੇਜ ਦਾ ਗਾਣਾ ਸੀ, ਮੈਸੇਜ ਮੈਸੇਜ ਕੈਸਟ ਦਾ ਸੀ।
ਪਹਿਲੀ ਦੂਜੀ ਥਾਂ ਸ਼ਾਇਦ। ਹਾਂ,
ਅਸੀਂ ਇਕੱਠੇ ਹੋਏ, ਉਹ ਇਹਦਾ ਹੀ hardev ਦਾ ਹੀ ਚੇਲਾ ਮੁੰਡਾ ਵੀਰ ਦਵਿੰਦਰ, ਇਕੱਠੇ ਹੋਏ ਕੰਮ ਅਸੀਂ ਸ਼ੁਰੂ ਕਰ ਲਿਆ, ਗੀਤ ਲਿਖ ਲਏ।
ਜੀ।
ਮੈਂ ਉਹਦੇ ਅੱਠ ਗੀਤ ਲਿਖ ਕੇ ਲਾਲ ਕਮਲ ਨੂੰ ਮਿਊਜ਼ਿਕ ਦੇ ਤਾ।
ਹੂੰ।
ਗੱਲਾਂ ਕਰਨ ਲੱਗੇ ਹੋਰ ਕੀ ਥੋਟ ਚਾਹੀਦਾ। ਉਹਨਾਂ ਦਿਨਾਂ 'ਚ ਸਾਡੇ ਇੱਥੇ ਚੰਡੀਗੜ੍ਹ ਤਾਂ ਸੀ ਆਈਲੈਟ, ਅਤੇ ਮੇਰਾ ਭਤੀਜ ਕਰਦਾ ਸੀ ਉੱਥੋਂ ਇੱਕ, ਉਹਨੂੰ ਕੁਦਰਤੀ ਮੇਰੀ ਗੱਲ ਹੋਈ, ਮੈਂ ਕੀ ਕਰਦਾ ਤੂੰ ਰਮੇ ਉੱਥੇ?
ਹਾਂਜੀ।
ਕਹਿੰਦਾ ਮੈਂ ਆਈਲੈਟ ਕਰਦਾ। ਅੱਛਾ, ਮੈਂ ਉਹ ਕੀ ਹੁੰਦੀ ਹੈ? ਕਹਿੰਦਾ ਉਹ ਕਰਕੇ ਬਾਹਰ ਜਾਂਦੇ ਆ। ਉਹ ਮੈਨੂੰ ਥੋਟ ਆ ਗਿਆ, ਥੋਟ ਆਇਆ ਅਤੇ ਮੈਨੂੰ ਦਵਿੰਦਰ ਕਹਿੰਦਾ ਬਾਈ ਜੀ ਆਪਾਂ ਆਹ ਗੀਤ ਲਿਖੀਏ। ਮੈਂ ਕਿਹਾ ਨਹੀਂ ਯਾਰ ਗੀਤ ਆ ਗਿਆ ਬਹੁਤ ਵਧੀਆ। ਉਹ ਫਿਰ ਉਹ ਗੀਤ ਆ, ਕਿਆ ਬਾਤ ਆ, ਚੋਰੀ ਚੋਰੀ ਦੋ ਮਹੀਨੇ ਚੰਡੀਗੜ੍ਹ ਲਾ ਕੇ ਆਈਲੈਟਸ ਦਾ ਕੋਰਸ ਵੀ ਕਰਿਆ ਜਾ ਕੇ, ਸਾਡੇ ਨਾਲ ਖੇਡ ਗਿਆ ਕਾਹਤੋਂ ਚਾਲ ਵੇ, ਬਿਨਾਂ ਖੰਭੋਂ ਉੱਡ ਜਾਏਗਾ ਪਰਸੋਂ ਫਲਾਈਟ ਤੇਰੀ, ਐਡਾ ਵੱਡਾ ਧੋਖਾ ਕੀਤਾ ਮੇਰੇ ਨਾਲ, ਹੈ ਨਾ ਜੀ।
ਹੂੰ। ਜੀ। ਜੀ।
ਉਹ ਗੀਤ ਦੇ ਮਤਲਬ ਜਦੋਂ ਉਦੋਂ ਕੀ ਸੀ, ਆਸਟ੍ਰੇਲੀਆ ਦੀ ਬਹੁਤ ਤਿਆਰੀ ਸੀ। ਕਹਿੰਦਾ ਖੌਰੇ ਕਦੇ ਭਾਗ ਸਾਡੇ ਜਾਗ ਪੈਣ ਸੁੱਤੇ, ਆਸਟ੍ਰੇਲੀਆ ਦਾ ਵੀਜ਼ਾ ਲਿਆ ਸਟੱਡੀ ਬੇਸ ਉੱਤੇ, ਐਵੇਂ ਨਾ ਨਹੋਰੇ ਜੇ ਮਾਰ ਸੋਹਣੀਏ, ਇੱਥੇ ਤਾਂ ਵੈਰੀ ਸਾਡੇ ਪਿਆਰ ਦਾ ਸਮਾਜ, ਇਕੱਠੇ ਹੋਵਾਂਗੇ ਸਮੁੰਦਰਾਂ ਤੋਂ ਪਾਰ ਸੋਹਣ।
ਬਾਤ ਸੁਣੀ ਹੈ।
ਗੱਲ ਉਹੀ ਗੱਲਾਂ ਜੋ ਗੀਤ ਬਣਦੇ ਨੇ ਨਾ,
ਗੱਲਾਂ ਜੀ ਇਹ
ਜੀ।
ਇੱਥੇ ਬੈਠੇ ਗੱਲ ਕਰਦੇ ਕਿ ਹੂੰ
ਜਿਹੜੀ ਚੀਜ਼ ਹੁੰਦੀ ਹੈ ਵੀ ਉਹ ਗੀਤ ਨੂੰ ਮਤਲਬ ਵੀ ਲੋਕਾਂ ਨੇ ਇੰਨਾ ਪਿਆਰ ਦਿੱਤਾ ਤੇ ਅੱਜ ਤੱਕ ਸਭ ਤੋਂ ਵੱਧ ਰੀਲਾਂ ਉਸ ਗੀਤ ਦੀਆਂ ਬਣਦੀਆਂ। ਉਹਦੇ ਵਿੱਚ ਇੱਕ ਅਲਾਪ ਹੈ ਸੁਦੇਸ਼ ਕੁਮਾਰੀ ਜੀ ਦਾ, ਉਹ ਅਲਾਪ 'ਤੇ ਵੀ ਬਹੁਤ ਜ਼ਿਆਦਾ ਰੀਲਾਂ ਬਣਦੀਆਂ।
ਜੀ।
ਲੋਕ ਆਪਦੀ ਗੱਡੀਆਂ ਜਾ ਰਹੀਆਂ, ਕਿਤੋਂ ਪਹਾੜ ਤੋਂ ਆ ਰਹੇ, ਉਹ ਅਲਾਪ ਲਾ ਰਹੇ ਨੇ। ਇਸ ਗੀਤ ਦੀ ਹਰ ਲਾਈਨ ਦਾ ਰੀਲ ਬਣਦੀ ਹੈ, ਹਰ ਲਾਈਨ ਦੀ।
ਜੀ। ਸਰ, ਜੇਕਰ ਗੱਲ ਕਰੀਏ ਨਾ, ਆਲ ਇੰਡੀਆ ਰੇਡੀਓ ਦੇ ਵਿੱਚ ਹਜੇ ਵੀ ਤੁਹਾਡੇ ਗੀਤ ਇੰਨੇ ਜ਼ਿਆਦਾ ਪਲੇ ਕੀਤੇ ਜਾਂਦੇ ਨੇ, ਮਤਲਬ ਅਸੀਂ ਹਜੇ ਵੀ ਯਾਦ ਕਰ, ਜਦੋਂ ਸਰ ਨੇ ਵੀ ਦੱਸਿਆ ਸੀ ਕਿ ਤੁਸੀਂ ਅੱਗੇ ਇਹਨਾਂ ਨੂੰ ਕਰਨਾ ਹੈ, ਅੱਗੇ ਇੰਟਰਵਿਊ ਕਰਨਾ ਹੈ, ਤਾਂ ਮੈਂ ਕਿਹਾ ਸੀ ਸਰ ਹਾਂਜੀ ਅਸੀਂ ਸੁਣਿਆ ਹੋਇਆ, ਮਤਲਬ ਉੱਥੇ ਹਜੇ ਵੀ ਕਹਿੰਦੇ ਨੇ ਕਿ ਇਹਨਾਂ ਵਰਗੇ ਲਿਖਾਰੀ, ਇਹਨਾਂ ਵਰਗੇ ਸਿੰਗਰ ਹੋ ਨਹੀਂ ਸਕਦੇ।
ਸਾਡੇ ਜਿੰਨੇ ਤੁਸੀਂ ਮਤਲਬ ਮੈਂ ਇੰਸਟਾਗ੍ਰਾਮ ਆਪਾਂ ਖੋਲ, ਪਹਿਲਾਂ ਮੈਨੂੰ ਨਹੀਂ ਪਤਾ ਹੁੰਦਾ ਸੀ, ਮੈਨੂੰ ਸਰ ਤਿੰਨ ਚਾਰ ਮਹੀਨੇ ਪਹਿਲਾਂ ਪਤਾ ਲੱਗਾ ਸੀ, ਚਲਾਉਂਦੇ ਨਹੀਂ ਸੀ।
ਹਾਂਜੀ।
ਉਹ ਮੈਂ ਖੋਲ੍ਹਿਆ ਅਤੇ ਜਦੋਂ ਮੈਂ ਵੀਹ ਪੱਚੀ ਗੀਤਾਂ 'ਚ ਸੋਲਾਂ ਗੀਤ ਮੇਰੇ ਉਹਦੇ 'ਚ, ਧਰਮਪ੍ਰੀਤ ਦੇ, ਮਾਹੀਨੰਗਲ ਦੇ ਅਤੇ ਵੀਰ ਦਵਿੰਦਰ ਦੇ, ਜਸ਼ਨਦੀਪ ਦੇ, ਵੀ ਜਿੰਨੇ ਤੁਸੀਂ ਅੱਜ ਤੋਂ ਪਹਿਲਾਂ ਜਿੰਨੇ ਕਾਲਜਾਂ 'ਚ ਹੋਈਆਂ ਛੁੱਟੀਆਂ, ਦੱਸ ਕਿਹੜੇ ਮੈਂ ਬਹਾਨੇ ਆਵਾਂ, ਚੋਰੀ ਚੋਰੀ ਦੋ ਮਹੀਨੇ ਚੰਡੀਗੜ੍ਹ ਲਾ ਕੇ, ਠੇਕਿਆਂ ਤੇ ਪਈ ਜਿਹੜੀ ਬੋਤਲਾਂ 'ਚ ਬੰਦ, Jine Tukde Hone Dil De, ਉਹ ਇੰਨੇ ਵਾਰੀ ਗੀਤ ਆਉਂਦਾ।
ਹੂੰ। ਹਾਂਜੀ। ਹੂੰ ਜੀ।
ਹਰਦੇਵ ਮਾਹੀਨੰਗਲ ਦੀ ਆਵਾਜ਼ 'ਚ ਆ ਗਿਆ, ਫਿਰ ਨਸੀਬੋ ਲਾਲ ਦੀ ਆਵਾਜ਼ 'ਚ ਆ ਗਿਆ, ਉਹ ਪਾਕਿਸਤਾਨ ਤੋਂ ਨਸੀਬੋ ਲਾਲ ਨੇ ਵੀ ਰਿਕਾਰਡ ਕਰਾਇਆ ਹੋਇਆ।
ਹਾਂਜੀ।
ਮਤਲਬ ਉਹ ਤੁਸੀਂ ਉਹ ਜਿਹੜੇ ਗੀਤ ਨੇ ਲੋਕਾਂ ਨੂੰ ਪਿਆਰੇ ਲੱਗਦੇ ਨੇ। ਕਦੇ ਧਰਮਪ੍ਰੀਤ ਆ ਗਿਆ, ਟੁੱਟੇ ਦਿਲ ਨਹੀਂ ਜੁੜਦੇ ਆ ਗਿਆ, ਕਦੇ ਇੰਨਾ ਕਦੇ ਵੀ ਨਹੀਂ ਰੋਇਆ ਆ ਗਿਆ, ਕਦੇ ਆਕਾਸ਼ਦੀਪ ਦਾ ਆ ਗਿਆ।
ਹੂੰ
ਹਾਂਜੀ, ਇਸ ਕਰਕੇ ਵੀ ਉਹ ਗੀਤਾਂ ਦੀ ਵਰਡਿੰਗ ਇੱਦਾਂ ਦੀ ਆ, ਉਹ ਗੀਤ ਅਸਲ ਸਾਡੇ ਗੀਤ ਲੋਕਾਂ ਦੀ ਜ਼ਿੰਦਗੀ ਨਾਲ ਜੁੜੇ ਹੋਏ ਆ, ਚਾਹੇ ਉਹ ਪਿਆਰ ਮੁਹੱਬਤ ਹੈ, ਚਾਹੇ ਮੀਆਂ ਬੀਬੀ ਦੀ ਨੋਕ ਝੋਕ ਹੈ, ਚਾਹੇ ਮੁੰਡੇ ਕੁੜੀ ਦੇ ਪਿਆਰ ਦੀ ਨੋਕ ਝੋਕ ਹੈ ਜਾਂ ਮਿਲਣਾ ਹੈ, ਇੱਦਾਂ ਦੇ ਗੀਤ ਹੈ ਜਿਹੜੀ ਜਿਹਦਾ ਸਾਡੀ ਜ਼ਿੰਦਗੀ ਨਾਲ ਰਿਸ਼ਤਾ ਹੈ, ਲੜਾਈ ਨਾਲ ਨਹੀਂ ਹੈ।
ਜੀ। ਸਰ, ਹੁਣ ਧਰਮਪ੍ਰੀਤ ਜੀ ਨੇ ਤੁਹਾਡੇ ਬਹੁਤ ਸਾਰੇ ਜਿਹੜੇ song ਸਨ ਗਾਏ ਸਨ, ਉਹਨਾਂ ਨਾਲ ਰਿਸ਼ਤਾ ਕਿਵੇਂ ਸੀ?
ਬਹੁਤ ਵਧੀਆ ਸੀ, ਬਹੁਤ
ਜੀ। ਉਹਨਾਂ ਦੀ ਕੋਈ ਇਹੋ ਜਿਹੀ ਯਾਦ ਜੋ ਤੁਸੀਂ ਸਾਂਝਾ ਜੀ, ਕੁਝ ਇਹੋ ਜਿਹੀ ਜੋ ਤੁਸੀਂ ਸਾਂਝੀ ਕਰਨਾ ਚਾਹੁੰਦੇ ਹੋ ਦਰਸ਼ਕਾਂ ਦੇ ਨਾਲ?
ਸਾਰੀਆਂ ਯਾਦਾਂ ਹੀ ਯਾਦਾਂ ਉਹਦੀਆਂ ਸਾਡੇ ਕੋਲ। ਹਾਂਜੀ ਹਾਂ, ਵੀ ਧਰਮਪ੍ਰੀਤ ਬਹੁਤ ਅੱਛਾ ਸਿੰਗਰ ਸੀ, ਬਹੁਤ ਲੋਕ ਉਹਨੂੰ ਪਿਆਰ ਕਰਦੇ ਸੀ।
ਜੀ।
ਉਹਦਾ ਬੇਵਕਤ ਜਾਣਾ ਸਾਡੇ ਸਾਰਿਆਂ ਲਈ ਇੱਕ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਹੈ।
ਜੀ। ਤੇ ਕਹਿੰਦੇ ਕਿ ਹਰ ਇੱਕ ਮਤਲਬ ਜੋ ਇਸ ਟਾਈਮ ਤੇ ਉੱਚਾ ਸ਼ਖਸ ਜਾ ਚੁੱਕਿਆ ਹੈ, ਇਨਸਾਨ ਜਾ ਚੁੱਕਿਆ ਹੈ, ਉਸ ਦੇ ਪਿੱਛੇ ਹਮੇਸ਼ਾ ਇੱਕ ਬੈਟਰ ਹਾਫ ਦਾ ਹੱਥ ਹੁੰਦਾ ਹੈ। ਸਰ, ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਕਿੰਨਾ ਕੁ ਸਾਥ ਮਿਲਿਆ ਤੁਹਾਨੂੰ?
ਦੇਖੋ ਜੀ, ਜੇ ਜਿਹੜੇ ਜੇ ਤਾਂ ਅਸੀਂ ਇਹ ਵਾਈਫ ਦੀ ਗੱਲ ਕਰਦੇ ਹਾਂ, ਤੇ ਜਿਹੜੀਆਂ ਮਤਲਬ ਜਿਵੇਂ ਘਰ ਵਾਲੀਆਂ ਜਿਵੇਂ ਪੰਜਾਬੀ 'ਚ ਕਹਿ ਦਿੰਦੇ ਸਾਡੇ ਹਿੱਸੇ ਆਈਆਂ, ਉਹ ਸਾਰਿਆਂ ਦੇ ਹੀ ਆਉਣ।
ਜੀ।
ਸਾਰਾ ਪਰਿਵਾਰ, ਅਸੀਂ ਤੇ ਚੌਵੀ ਘੰਟੇ ਬਾਹਰ ਰਹਿੰਦੇ ਹਾਂ,
ਨਹੀਂ, ਬਹੁਤ ਲੱਕੀ ਆ ਜੀ। ਹਾਂ,
ਹੂੰ ਹੂੰ
ਸਾਨੂੰ ਲੱਕੀ ਹਾਂ ਅਸੀਂ, ਪਰਿਵਾਰ ਸਾਂਭਣਾ, ਬੱਚੇ ਸਾਂਭਣੇ, ਚੰਗੀਆਂ ਨੇ ਉਹ।
ਮੈਂ ਹੁਣ ਮੈਂ ਵੀ ਜਵਾਬ ਦੀ ਗੱਲ ਕਰਾਂ, ਜੋ ਜੋ ਮੈਂ ਉੱਥੋਂ ਇੱਥੇ ਆਇਆ ਤਾਂ ਹੀ ਆਇਆ ਮੈਂ ਜੀ।
ਜੀ।
ਮੇਰੀ ਵਾਈਫ ਉੱਥੇ ਸਾਰਾ ਸੰਭਾਲੀ ਬੈਠੇ ਆ ਸਾਰਾ ਕੁਛ ਨਾ।
ਜੀ।
ਸਾਡੇ ਅਸੀਂ ਇਹ ਹੈ ਵੀ ਹੁਣ
ਤੁਹਾਡੇ ਸਰ ਸਾਰੇ ਬਾਹਰ ਸੈਟਲਡ ਨੇ?
ਮੇਰੀ ਸਾਰੀ ਫੈਮਿਲੀ ਬਾਹਰ ਹੈ ਜੀ, ਨਿਊਜ਼ੀਲੈਂਡ ਹੈ,
ਹਾਂਜੀ ਸਰ। ਹਾਂਜੀ।
ਤੇ
ਬੱਚੇ ਉੱਥੇ ਨੇ ਤੇ
ਹਾਂਜੀ ਸਰ।
ਸਾਨੂੰ ਤਾਂ ਬਹੁਤ ਜ਼ਿਆਦਾ ਮਤਲਬ ਵਧੀਆ ਹੁਣ ਬੈਠੇ ਹਾਂ ਅਸੀਂ।
ਹੂੰ
ਪਹਿਲਾਂ ਵੀ ਮੈਂ ਤਾਂ ਵੀਹ ਵੀਹ ਦਿਨ ਮਹੀਨੇ ਮਹੀਨਾ ਬਾਹਰ ਰਹਿੰਦਾ ਸੀ, ਹੁਣ ਵੀ ਅਸੀਂ ਪੰਜ ਪੰਜ ਚਾਰ ਚਾਰ ਦਿਨ ਇੱਥੇ ਬੈਠੇ ਰਹਿੰਦੇ। ਉਹ ਪਰਿਵਾਰ ਸਾਰਾ ਘਰ ਵਾਲੀਆਂ ਹੀ ਸਾਂਭਦੀਆਂ।
ਜੀ, ਵੈਸੇ ਵੀ ਬਹੁਤ ਖੁਸ਼ ਹੋਈ ਹੋਣੀ ਕਿ ਸਾਨੂੰ ਇੱਕ ਲਿਖਾਰੀ ਮਿਲ ਗਿਆ, ਸਾਨੂੰ ਇੱਕ ਸਿੰਗਰ ਮਿਲ ਗਿਆ, ਹੁਣੇ ਘਰ ਹੀ ਸਾਡਾ।
ਨਹੀਂ ਨਹੀਂ, ਉਹ ਬਸ ਇਹ ਸਾਡਾ ਜਿਹੜੀ ਇਹ ਸਾਡੀ ਜਿਹੜੀਆਂ ਫੈਮਲੀਆਂ ਨੇ,
ਬਿਲਕੁਲ ਬਿਲਕੁਲ ਖੁਸ਼।
ਜੀ।
ਉਹਨਾਂ ਦਾ ਕੋਈ ਬਹੁਤਾ ਵਾਹ ਵਾਸਤਾ ਨਹੀਂ ਸਾਡੇ ਨਾਲ। ਨਾ ਅਸੀਂ ਉਹਨਾਂ ਨਾਲ ਕਦੇ ਗੱਲ ਕਰਦੇ ਹਾਂ, ਨਾ ਉਹ ਸਾਨੂੰ ਉਹ ਪੁੱਛਦੀਆਂ ਵੀ ਤੁਸੀਂ ਕਿੱਥੇ ਜਾਂਦੇ ਹੋ, ਕੀ ਕਰਦੇ ਹੋ, ਕਿਹੜਾ ਕੀ ਹਾਂ ਆ ਗਿਆ, ਠੀਕ ਹੈ, ਲੋਕ ਪਿਆਰ ਸਤਿਕਾਰ ਦਿੰਦੇ ਆ, ਠੀਕ ਹੈ।
ਜੀ। ਜੀ ਸਰ, ਮਾਹੀ ਚਾਹੁੰਦਾ ਕਿਸੇ ਹੋਰ ਨੂੰ।
ਹਾਂਜੀ।
ਜ਼ਰੂਰ।
ਮੇਰੀ ਨੇੜੇ ਹੋ ਕੇ ਸੁਣ ਲੈ ਤੂੰ ਗੱਲ ਵੇ, ਰੋਂਦੀ ਸਹੁਰਿਆਂ ਤੋਂ ਆਈ ਆਂ ਮੈਂ ਕੱਲ ਵੇ। ਮੇਰੀ ਨੇੜੇ ਹੋ ਕੇ ਸੁਣ ਲੈ ਤੂੰ ਗੱਲ ਵੇ, ਰੋਂਦੀ ਸਹੁਰਿਆਂ ਤੋਂ ਆਈ ਆਂ ਮੈਂ ਕੱਲ ਵੇ। ਹਾਲ ਦਿਲ ਦਾ ਸੁਣਾਉਣਾ ਸਾਰਾ ਖੋਲ ਕੇ ਵੇ, ਮੈਂ ਤਾਂ ਮੇਰੇ ਚਿੱਤ ਚੋਰ ਨੂੰ। ਜਿਵੇਂ ਤੈਨੂੰ ਵੇ ਮੈਂ ਚਾਹੁੰਦੀ ਡੁੱਬ ਜਾਣਿਆ, ਵੇ ਮਾਹੀ ਚਾਹੁੰਦਾ ਕਿਸੇ ਹੋਰ ਨੂੰ। ਜਿਵੇਂ ਤੈਨੂੰ ਵੇ ਮੈਂ ਚਾਹੁੰਦੀ ਡੁੱਬ ਜਾਣਿਆ, ਵੇ ਮਾਹੀ ਚਾਹੁੰਦਾ ਕਿਸੇ ਹੋਰ ਨੂੰ, ਵੇ ਮਾਹੀ ਚਾਹੁੰਦਾ ਕਿਸੇ ਹੋਰ ਨੂੰ।
ਬਹੁਤ ਵਧੀਆ ਸਰ, ਇੱਦਾਂ ਲੱਗਦਾ ਕਿ ਇਸ ਟਾਈਮ ਤੇ ਨਾ ਆਟੋ ਟਿਊਨ ਦੀ, ਕਿਉਂਕਿ ਅਸੀਂ ਸਾਰੇ ਜਿੰਨੇ ਸੁਣਦੇ ਆ ਨਾ ਆਟੋ ਟਿਊਨ ਕਰਕੇ, ਜਿੰਨੇ ਵੀ ਅਸੀਂ, ਮੈਂ ਸਿੰਗਰਸ ਦਾ ਨਾਮ ਹੀ ਲਵਾਂਗੀ, ਪਰ ਪਤਾ ਹੈ ਕਿ ਜੋ ਜੋ ਆਟੋ ਟਿਊਨ ਤੇ ਚੱਲਦੇ ਨੇ, ਤੇ ਜਦੋਂ ਉਹਨਾਂ ਨੂੰ ਅਖਾੜਿਆਂ ਤੇ ਸੁਣਦੇ ਆ ਜਾਂ ਫਿਰ ਕਿਤੇ ਲਾਈਵ ਸੁਣਦੇ ਆ ਤਾਂ ਲੱਗਦਾ ਕਿ ਯਾਰ ਪਲੀਜ਼ ਤੁਸੀਂ ਬੰਦ ਹੀ ਹੋ ਜਾਓ, ਮਤਲਬ ਕਹਿ ਨਹੀਂ ਸਕਦੇ, ਪਰ ਐਂ ਲੱਗਦਾ ਕਿ ਬਸ ਤੁਹਾਨੂੰ ਸੁਣਦੇ ਰਹੀਏ ਤੇ ਤੁਸੀਂ ਬੋਲੀ ਜਾਓ, ਅਸੀਂ ਸੁਣਦੇ ਰਹੀਏ ਸਰ।
ਤੇ thank you ਜੀ, ਧੰਨਵਾਦ ਤੁਹਾਡਾ,
ਸਰ ਤੇ ਸਰ ਅਸੀਂ ਮੁੜ ਤੋਂ ਚਾਹਾਂਗੇ ਤੁਸੀਂ ਸਾਡੇ ਸਟੂਡੀਓ ਦੇ ਵਿੱਚ ਬਹੁਤ ਛੇਤੀ ਆਓ, ਜੋ ਇੰਟਰਵਿਊ ਹੋਵੇ ਹੋਰ ਵੀ ਅਸੀਂ ਵਧੀਆ ਤਰੀਕੇ ਨਾਲ ਕਰ ਸਕੀਏ ਤੇ ਤੁਹਾਨੂੰ ਮਤਲਬ ਜਿੰਨਾ ਅਸੀਂ ਸਨਮਾਨ ਦੇ ਸਕੀਏ ਅੱਜ ਦੇ ਟਾਈਮ ਤੇ, ਕਿਉਂਕਿ ਜਿੰਨੇ ਵੀ ਸਿੰਗਰਸ ਹੁਣ ਆ ਰਹੇ ਨੇ ਸਾਨੂੰ ਨਹੀਂ ਲੱਗਦਾ ਕਿ ਇਹਨਾਂ ਤੋਂ ਵਧੀਆ ਕੋਈ ਸਿੰਗਰ ਤੇ ਬਾ ਕਮਾਲ ਲਿਖਾਰੀ ਕੋਈ ਹੋ ਸਕਦਾ ਅੱਜ ਦੇ ਟਾਈਮ ਤੇ, ਕਿਉਂਕਿ ਅਸੀਂ ਜਿਵੇਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਜਿਵੇਂ ਵਿਆਹਾਂ ਦੇ ਵਿੱਚ ਪਹਿਲਾਂ ਇਹਨਾਂ ਦੇ ਗੀਤ ਇੰਨੇ ਜ਼ੋਰਾਂ ਸ਼ੋਰਾਂ ਦੇ ਨਾਲ ਵਜਾਏ ਜਾਂਦੇ ਸਨ, ਈਵਨ ਕਿ ਜਦੋਂ ਵਿਆਹ ਵੀ ਹੁੰਦੇ ਸੀ ਉਦੋਂ ਵੀ ਇਹਨਾਂ ਦੇ Sad song ਸੁਣਨੇ ਹੀ ਪਸੰਦ ਕਰਿਆ ਕਰਦੇ ਸਨ, ਤੇ ਹੁਣ ਵੀ ਜਦੋਂ ਅਸੀਂ ਸੁਣਦੇ ਹਾਂ, ਕਦੇ ਰੇਡੀਓ ਦੇ ਵਿੱਚ ਸੁਣੀਏ, ਕਿਤੇ ਵੀ ਜਦੋਂ ਅਸੀਂ ਸੁਣੀਏ ਤਾਂ ਲੱਗਦਾ ਕਿ ਬਸ ਤੁਸੀਂ ਗਾਉਂਦੇ ਰਹੋ, ਅਸੀਂ ਹੁਣ ਵੀ ਜੋ ਹੈ ਗੰਭੀਰ ਹੋ ਜਾਂਦੇ ਨੇ। ਤਾਂ BHINDER DABWALI ਜੀ, ਤੁਸੀਂ ਸਾਡੇ ਸਟੂਡੀਓ ਦੇ ਵਿੱਚ ਆਏ ਤੇ hardev mahinangal ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਅਸੀਂ ਚਾਹੁੰਦੇ ਹਾਂ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੋ, ਅੱਗੇ ਤੁਸੀਂ ਮਤਲਬ ਤੁਸੀਂ ਸਾਨੂੰ ਆਸ਼ੀਰਵਾਦ ਦਿਓ ਕਿ ਅਸੀਂ ਅੱਗੇ ਵੱਧ ਸਕੀਏ।
ਬਸ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਬਹੁਤ ਚੜ੍ਹਦੀ ਕਲਾ 'ਚ ਰੱਖੇ।
ਧੰਨਵਾਦ ਜੀ।
ਜੀ ਜੀ।
ਜਿਉਂਦੇ ਵਸਦੇ ਰਹੋ।